ਕੰਮ ਕਰਨ ਲਈ ਡਾਈਆਂ ਦਾ, ਰੰਗਾਈ ਦਾ ਕੰਮ ਕਰਦਾ ਮੇਰਾ ਬੇਟਾ ਏਸੀ ਮਾਰਕੀਟ। ਉਹ ਬੇਟਾ ਮੇਰਾ ਦੂਸਰਾ ਮੁੰਡਾ ਕੰਮ ਕਰਕੇ ਆਪਣੇ ਘਰ ਜਾ ਰਿਹਾ ਸੀ, ਕੋਈ ਪਾਰਕ ਸੀਗੀ, ਪਾਰਕ ਦੇ ਕੋਲ ਖੜ੍ਹ ਗਿਆ ਯਾਰੀ ਦੋਸਤੀ ਦੇ ਨਾਲ। ਉੱਥੇ ਮੁੰਡੇ ਦੇ ਨਾਲ ਖੋਹ ਹੋਈ, ਖੂਨ ਮੋਬਾਇਲ ਉਹਦਾ ਕੱਢਿਆ ਗਿਆ, ਪੰਤਾਲੀ ਸੌ ਰੁਪਇਆ ਜੇਬ ਦੇ ਵਿੱਚ ਸੀਗਾ, ਉਹਦਾ ਕੱਢ ਲਿੱਤਾ ਉਹਨਾਂ ਨੇ। ਤੇ ਉਹ ਮੁੰਡੇ ਨੇ ਮਾਰ ਮੂਰ ਖਾ ਕੇ ਮੈਨੂੰ ਫੋਨ ਕੀਤਾ ਵੀ ਮਾਤਾ, ਮੈਨੂੰ ਇੱਥੇ ਬਹੁਤ ਕੁੱਟ ਰਹੇ, ਜਲਦੀ ਆਓ। ਮੈਂ ਉੱਥੇ ਪਹੁੰਚੀ ਨਹੀਂ, ਮੇਰਾ ਬੇਟਾ ਗਿਆ। ਬੇਟਾ ਜਦੋਂ ਗਿਆ, ਉਹਦੇ ਵਿੱਚ ਮੁੰਡੇ ਜਾਣਕਾਰ, ਬਹੁਤ ਜਾਣ ਪਹਿਚਾਣ ਸੀਗੇ। ਮੇਰੇ ਬੇਟੇ ਨੇ ਬੜੀ ਆਰਾਮ ਨਾਲ ਗੱਲ ਕੀਤੀ ਵੀ ਤੁਸੀਂ ਇਹਦੀ ਖਿਓ ਖੋਹ ਕਿਉਂ ਕੀਤੀ? ਉਹਨਾਂ ਨੇ ਇਹਨੂੰ ਗਾਲ ਕੱਢ ਕੇ, ਚਿੱਟੇ ਦੇ ਵਿੱਚ ਉਹ ਧੁੰਨ ਸੀਗੇ, ਗਾਲ ਕੱਢ ਕੇ ਉਹਨਾਂ ਨੇ ਥੱਲੇ ਸਿੱਟ ਲਿਆ। ਮੇਰੇ ਮੁੰਡੇ ਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ, ਦਸ ਟਾਂਕੇ ਮੇਰੇ ਕਾਰੀਗਰ ਦੇ ਲੱਗੇ, ਪੰਦਰਾਂ ਟਾਂਕੇ ਮੇਰੇ ਬੇਟੇ ਦੇ ਲੱਗੇ ਹੋਏ ਆ। ਵੀ ਥਾਣੇ ਦੇ ਵਿੱਚ ਆ ਕੇ ਲੱਤ ਫ੍ਰੈਕਚਰ ਹੋ ਗਈ, ਪਲਸਤਰ ਲੱਤ ਦੇ ਉੱਤੇ ਲੱਗਿਆ ਹੋਇਆ। ਥਾਣੇ 'ਚ ਅਸੀਂ ਦਰਖਾਸਤ ਦਿੱਤੀ ਹੈ, ਅੱਜ ਛੇਵਾਂ ਦਿਨ ਹੋ ਗਿਆ। ਛੇ ਦਿਨਾਂ ਦੇ ਵਿੱਚ ਡੇਲੀ ਮੈਂ ਗੇੜਾ ਮਾਰ ਕੇ ਜਾਂਦੀ ਹਾਂ। ਇਹਨਾਂ ਦਾ ਇਹੀ ਥਾਣੇਦਾਰ ਦਾ ਕਹਿਣਾ ਹੈਗਾ ਵੀ ਜਦੋਂ ਬੰਦੇ ਬੀਬੀ ਮਿਲਣਗੇ ਤਾਂ ਤੈਨੂੰ ਅਸੀਂ ਬੁਲਾ ਲਵਾਂਗੇ। ਅੱਜ ਮੈਂ ਉਹਨਾਂ ਦੇ ਘਰੇ ਲੈ ਕੇ ਦੁਕਾਨ ਦੇ ਉੱਤੇ ਬੇਟੇ ਨੂੰ ਚੁਕਵਾਉਣ ਵੀ ਗਈ ਹਾਂ। ਉਹਨੂੰ ਮੁੰਡੇ ਦੇ ਜਿੱਥੇ ਕੰਮ ਕਰਦਾ ਉੱਥੇ ਇਹਨਾਂ ਨੂੰ ਲੈ ਕੇ ਗਈ। ਉਹਨਾਂ ਨੂੰ ਸਰ ਨੂੰ ਚਾਰ ਵਜੇ ਦਾ ਉਹਨਾਂ ਨੇ ਟਾਈਮ ਦਿੱਤਾ, ਪਰ ਚਾਰ ਵਜੇ ਵੀ ਮੈਂ ਸਰ ਨੂੰ ਫੋਨ ਕੀਤਾ, ਸਰ ਜੀ ਤੁਸੀਂ ਉਹਨੂੰ ਚੁੱਕ ਕੇ ਲਿਆਏ ਕਿ ਨਹੀਂ? ਉਹਨਾਂ ਨੇ ਇਹੀ ਕਿਹਾ ਵੀ ਬੀਬੀ ਉਹ ਨਹੀਂ ਆਇਆ ਹਾਲੇ, ਜਦੋਂ ਆਊਗਾ ਤੈਨੂੰ ਫੋਨ ਕਰ ਦਾਂਗੇ। ਮੇਰੇ ਬੇਟਾ, ਮੇਰਾ ਹਸਬੈਂਡ ਪੂਰਾ ਹੋਇਆ ਆ, ਵੀਹ ਸਾਲ ਹੋ ਗਏ ਪੂਰੇ ਉਹਨੂੰ। ਦੋ ਬੇਟੇ ਸੀ, ਛੋਟੇ ਬੇਟੇ ਦੀ ਡੈੱਥ ਹੋ ਚੁੱਕੀ ਹੈ, ਉਹਦੀ ਕਿਡਨੀਆਂ ਖਰਾਬ ਸੀ। ਦੂਸਰੇ ਬੇਟੇ ਨੂੰ ਮੇਰੇ ਉਹਨਾਂ ਨੇ ਫ੍ਰੈਕਚਰ ਕਰ ਦਿੱਤਾ। ਮੈਨੂੰ ਇਨਸਾਫ ਚਾਹੀਦਾ। ਛੇ ਮਹੀਨੇ ਲਈ ਮੇਰਾ ਬੇਟਾ ਪਾ ਦਿੱਤਾ ਥਾਣੇ ਦੇ ਵਿੱਚ। ਮੈਂ ਆਉਂਦੀ ਹਾਂ, ਉਹ ਕਹਿ ਦਿੰਦੇ ਜਦੋਂ ਆਉਣਗੇ ਉਦੋਂ ਬੁਲਾਵਾਂਗੇ। ਮੈਨੂੰ ਦੱਸੋ ਵੀ ਮੈਂ ਕਿੱਧਰ ਜਾਵਾਂ ਹੁਣ? ਇੰਨਾ ਪੈਸਾ ਇਹਦੇ ਉੱਤੋਂ ਲੱਗ ਰਿਹਾ, ਕੀ ਕਰਾਂ? ਉੱਧਰੋਂ ਮੇਰਾ ਕਾਰੀਗਰ ਬੈਠ ਗਿਆ। ਕਾਰੀਗਰ ਦੀ ਮੰਮੀ ਹੋਣੀ ਕਹਿੰਦੇ ਤੁਸੀਂ ਇਲਾਜ ਕਰਾਓ। ਮੈਂ ਆਦਮੀ ਸਿਰ 'ਤੇ ਨਹੀਂ, ਪੁੱਤ ਇੱਕ ਮੇਰਾ ਚਲੇ ਗਿਆ, ਇੱਕ ਬੇਟਾ। ਦੱਸੋ ਮੈਂ ਕੀ ਕਰਾਂ, ਕੀ ਨਾ ਕਰਾਂ? ਮੈਨੂੰ ਇਨਸਾਫ ਚਾਹੀਦਾ ਜੀ। ਹਾਂਜੀ ਜੀ, ਇਹਨਾਂ ਦੇ ਆਦਤ ਹੀ ਇਹੀ ਹੈ। ਥੋੜ੍ਹੇ ਦਿਨ ਪਹਿਲਾਂ ਵੀ ਇਹ ਜਦੋਂ ਵੀ ਪਾਰਕ ਦੇ ਵਿੱਚ ਜਾਓ, ਬਹੁਤ ਹਾਦਸੇ ਇੱਦਾਂ ਦੇ ਹੋਏ ਆ ਵੀ ਬਹੁਤ ਜ਼ਿਆਦਾ ਹੋਏ। ਮੇਰਾ ਬੇਟਾ ਵੀ ਜਾਣੀ ਖਤਮ ਕਰ ਦਿੱਤਾ ਸੀ ਉਹਨਾਂ ਨੇ। ਉਹਨਾਂ ਨੇ ਜਾਨ ਹਲਮਾ ਕੀਤਾ, ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਜੇ ਕੋਈ ਮੁੰਡਾ ਜਾਣਕਾਰ ਨਾ ਆਉਂਦਾ, ਮੇਰੇ ਬੇਟੇ ਨੂੰ ਮਾਰ ਦਿੰਦੇ। ਉਹ ਬੇਟਾ ਮੇਰਾ ਲੁੱਕ ਗਿਆ, ਪਾਰਕ ਦੇ ਵਿੱਚੋਂ ਦੀ ਨਿਕਲ ਕੇ ਇੱਕ ਸਾਈਡ 'ਤੇ ਲੁੱਕ ਗਿਆ। ਉਸ ਤੋਂ ਬਾਅਦ ਮੇਰਾ ਭਤੀਜਾ ਸੰਤੋਸ਼ੀ ਮਾਤਾ ਦਾ ਮੰਦਿਰ ਗੋਪਾਲ ਨਗਰ, ਅਸੀਂ ਪੂਰੀ ਫੈਮਿਲੀ ਖੜ੍ਹੀ ਹੈ ਵੀ ਉੱਥੇ ਗੋਦੀ ਚੁੱਕ ਕੇ ਮੇਰੇ ਭਤੀਜੇ ਉਹਨਾਂ ਕੋਲ ਮੁੰਡੇ ਨੂੰ ਪਾਇਆ ਗਿਆ ਤਾਂ ਸਿਵਲ ਦੇ ਵਿੱਚ ਗਏ ਆ ਜੀ, ਪਰਚਾ ਹੋਇਆ। ਪਰਚਾ ਹੋਣ ਤੋਂ ਬਾਅਦ ਬੇਟਾ ਇੱਥੇ ਆਇਆ। ਹੱਲੇ ਤੱਕ ਉਹਨਾਂ ਨੂੰ ਕੋਈ ਮੁੰਡਾ ਨਹੀਂ ਲੱਭਿਆ। ਇੱਕ ਮੁੰਡਾ ਲੱਭਿਆ ਵੀ ਸੀ, ਥਾਣੇ ਦੇ ਵਿੱਚੋਂ ਆ ਕੇ ਮੈਂ ਦਰਖਾਸਤ ਲਿਖਾਉਣ ਆਈ ਹਾਂ, ਉਹ ਭੱਜ ਗਿਆ। ਥਾਣੇ ਦੇ ਵਿੱਚ ਹੋ ਕੇ ਉਹ ਬੇਟਾ ਭੱਜ ਗਿਆ। ਇਹਨਾਂ ਨੂੰ ਘਰ ਵੀ ਦਿਖਾ ਰਹੀ ਹਾਂ, ਇਹਨਾਂ ਨੂੰ ਇਹੀ ਕਹਿ ਰਹੇ ਵੀ ਉਹਨਾਂ ਦੇ ਚਾਚੇ ਤਾਇਆਂ ਨੂੰ ਚੁੱਕੋ, ਮੁੰਡੇ ਆਉਣਗੇ, ਪਰ ਹੱਲੇ ਤੱਕ ਕੋਈ ਨਹੀਂ ਸਾਡੀ ਸੁਣਵਾਈ ਹੋ ਰਹੀ ਹੈ। ਮੇਰਾ ਮੁੰਡਾ ਰੋਜ਼ ਆਉਂਦਾ ਲੰਗੜਾ ਕੇ, ਉਹਦੀ ਹਾਲਤ ਦੇਖੋ, ਉਹ ਮਰਨ ਵਾਲਾ ਹੋਇਆ ਪਿਆ। ਮੇਰੇ ਕੋਲ ਇਸ ਟਾਈਮ ਮੈਂ ਬਿਲਕੁਲ ਖਾਲੀ ਹੋ ਗਈ। ਮੇਰੇ ਭਾਈ ਭਤੀਜੇ ਇਲਾਜ ਕਰਾ ਰਹੇ ਆ, ਮੇਰੇ ਕੋਲ ਪੱਲੇ ਕੁਛ ਨਹੀਂ। ਮੇਰਾ ਆਂਢ ਗੁਆਂਢ ਮੇਰੇ ਨਾਲ ਹੈ, ਜਿਹੜੇ ਮੈਨੂੰ ਪੈਸੇ ਦੇ ਰਹੇ ਆ, ਮੇਰੇ ਘਰ ਦਾ ਖਰਚਾ ਚੱਲ ਰਿਹਾ ਜੀ। ਤੇ ਇਹ ਹੈਬੋਵਾਲ, ਵੱਡੀ ਹੈਬੋਵਾਲ ਜੀ। ਕੋਈ ਸੁਣਾਈ ਨਹੀਂ ਹੋ ਰਹੀ ਜੀ। ਆਹ ਛੋਟਾ ਬੇਟਾ, ਉਹਦਾ ਬੇਟਾ ਨਾਲ ਹੈਗਾ ਹੈ, ਸਕੂਲ ਵੀ ਜਾਂਦਾ। ਬਹੁਤ ਅਸੀਂ ਔਖੇ ਹੋਏ ਪਏ ਹਾਂ ਸਰ, ਅਸੀਂ ਬਹੁਤ ਜ਼ਿਆਦਾ ਬੁਰੀ ਹਾਲਤ ਹੋਈ ਪਈ, ਤੁਹਾਨੂੰ ਮੈਂ ਦੱਸ ਨਹੀਂ ਸਕਦੀ।
ਆਏ ਵੀਰੇ, ਆਏ। ਆ ਜਾਓ। ਪਤਾ ਨਹੀਂ ਕੀ ਨਾਮ ਪੂਰਾ ਤੁਹਾਡਾ?
ਮੇਰਾ ਨਾਮ ਏਐਸਆਈ ਪਰਮਜੀਤ ਸਿੰਘ ਹੈ, ਥਾਣੇ ਹੈਬੋਵਾਲ ਮੈਂ ਲੱਗਿਆ ਹੋਇਆ ਤਫਤੀਸ਼ੀ।
ਅੱਛਾ, ਇਹ ਕੀ ਗੱਲ ਸੀ ਜਿਹੜੇ ਬੰਦੇ ਛੇ ਦਿਨ ਤੋਂ ਕਹਿੰਦੇ ਧੱਕੇ ਖਾ ਰਹੇ ਆ ਇੱਥੇ ਸਰ?
ਇਹ ਛੇ ਦਿਨ ਤੋਂ ਧੱਕੇ ਖਾ ਰਹੇ ਜੀ, ਮੈਨੂੰ ਇਹਦੇ ਬਾਰੇ ਤਾਂ ਕੋਈ ਗਿਆਨ ਨਹੀਂ ਹੈ ਜੀ। ਇਹ ਮੇਰੇ ਕੋਲ ਅੱਜ ਹੀ ਆਏ ਆ, ਅੱਜ ਮੈਂ ਡਿਊਟੀ ਅਫਸਰ ਹਾਂ। ਇਹ ਮੇਰੇ ਕੋਲ ਅੱਜ ਆਏ ਆ, ਇਹਨਾਂ ਦੀ ਕੋਈ ਸਮੱਸਿਆ ਪਿਛਲੇ ਛੇ ਦਿਨਾਂ ਤੋਂ, ਕੋਈ ਗਿਆਰਾਂ ਤਰੀਕ ਦਾ ਕੋਈ ਰੌਲਾ ਇਹਨਾਂ ਦਾ ਚੱਲੀ ਜਾਂਦਾ, ਕੁੱਟਮਾਰ ਹੋਈ ਹੈ, ਸੱਟਾਂ ਵੱਜੀਆਂ, ਦੇਖ ਲਈਆਂ ਹੋਈਆਂ ਮੈਂ ਇਹਨਾਂ ਦੇ।
ਕੀ ਦੱਸਿਆ ਕਿ ਕੀ ਮਾਮਲਾ ਕੀ ਲੱਗਦਾ ਕੁਝ ਕਿਸੇ ਦਾ?
ਮਾਮਲਾ ਇਹਨਾਂ ਦੀ ਕੋਈ ਆਪਸੀ ਲੜਾਈ ਝਗੜੇ ਦਾ ਜੀ। ਅਸਲ 'ਚ ਮੇਰੇ ਕੋਲੇ ਇਹ ਕੇਸ ਨਹੀਂ ਹੈ, ਇਹ ਕੇਸ ਕੋਈ ਹੋਰ ਏਐਸਆਈ ਡੀਲ ਕਰਦਾ।
ਹਾਂ ਹਾਂ।
ਫਿਰ ਵੀ ਇਹਨੇ ਮੈਂ ਸੱਟਾਂ ਦੇਖ ਲਈਆਂ, ਸਮੱਸਿਆ ਇਹਨਾਂ ਦੀ ਜੈਨੂਅਨ ਹੈ। ਅਫਸਰਾਂ ਦੇ ਧਿਆਨ ਚ ਲਿਆ ਲਿਆਉਂਦੇ ਆ ਮੈਟਰ ਨੂੰ, ਇਸ ਨੂੰ ਜੋ ਵੀ ਐਜ਼ ਪਰ ਰੂਲ ਕਾਰਵਾਈ ਬਣਦੀ ਹੋਈ ਜ਼ਰੂਰ ਕਰਾਂਗੇ। ਜਿਹੜੇ ਦੋਸ਼ੀ ਇਸ ਕੇਸ ਦੇ ਵਿੱਚ ਇਨਵੋਲਵਡ ਹੈ ਜਾਂ ਜਿਹੜੇ ਲੋੜੀਂਦੇ ਆ, ਉਹਨਾਂ ਨੂੰ ਅਸੀਂ ਜ਼ਰੂਰ ਕਾਰਵਾਈ ਕਰਕੇ ਅਰੈਸਟ ਕਰਾਂਗੇ ਜੀ।
ਐਸਐਸਪੀ ਸਾਹਿਬ ਗੱਲ ਪਹੁੰਚੂਗੀ?
ਜ਼ਰੂਰ ਪਹੁੰਚੂਗੀ ਜੀ, ਅਫਸਰਾਂ ਦੇ ਧਿਆਨ ਚ ਲਿਆ ਕੇ ਅਸੀਂ ਜ਼ਰੂਰ ਕਾਰਵਾਈ ਕਰਾਂਗੇ, ਜੋ ਐਜ਼ ਪਰ ਰੂਲ ਬਣਦਾ ਹੋਊ।